ਪਿਓਰ ਦੇਸੀ ਘਿਓ, ਪਿਓਰ। ਭਾਜੀ, ਇਹ ਪਿਓਰ ਦੇਸੀ ਘਿਓ ਦਾ ਗੈ- ਕੜਾਹ ਹੈ, ਮੈਂ ਚੈਲੰਜ ਹੈਗਾ ਮੇਰਾ। ਦੁਨੀਆ ਕੈਨੇਡਾ, ਯੂਕੇ, ਪਤਾ ਨਹੀਂ ਕਿੱਥੋਂ ਕਿੱਥੋਂ ਦੁਨੀਆ ਆ ਰਹੀ ਭਾਜੀ। ਐਵੇਂ ਥੋੜ੍ਹਾ ਦੂਰੋਂ ਦੂਰੋਂ ਆ ਕੇ ਕਸਟਮਰ ਖਾਂਦੇ ਪਏ ਐ।
ਕਹਿੰਦੇ ਗੋਰੇ ਦੀ ਕੜਾਹ ਦੀ ਸਮੈਲ ਘਰਾਂ 'ਚ ਜਾਂਦੀ ਹੈ।
ਤੇ ਐਵੇਂ ਥੋੜ੍ਹਾ ਦੁਨੀਆ ਉੱਠ ਕੇ ਆਂਦੀ ਹੈ ਭਾਜੀ।
ਤੇ ਲੋਕਾਂ ਨੂੰ ਸਵਾਦ ਦੇ ਰਹੇ।
ਸਾਨੂੰ ਪੈਸੇ ਕਮਾਉਣ ਦਾ ਨਹੀਂ ਹੈਗਾ, ਸਾਨੂੰ ਖਵਾਉਣ ਦਾ ਸ਼ੌਂਕ ਹੈਗਾ ਏ। ਉਹਦਾ ਰਾਜ ਹੈਗਾ ਇਹ ਗੁੜ ਦਾ ਕੜਾਹ, ਗੁੜ ਦਾ ਤੇ ਬਿਨ ਭਾਗੋ ਨਹੀਂ ਹੈ ਜੁੜਦਾ।
तो we really like the taste. कुछ अच्छे से डला हुआ है, घी भी है, ड्राई फ्रूट्स भी हैं और ऑथेंटिक टेस्ट है। हाँ, इधर स्पेशली कड़ा कड़ा खाने आए हैं।
इधर स्पेशली कड़ाह खाने आए।
ਕੜਾਹ ਖਾਓਗੇ, ਪਤਾ ਲੱਗੇਗਾ ਟੇਸਟ ਦਾ। ਬਹੁਤ ਟੇਸਟ ਕੜਾਹ ਇਹਨਾਂ ਦਾ।
ਭਾਜੀ, ਇਹ ਪਿਓਰ ਦੇਸੀ ਘਿਓ ਦਾ ਗੈ- ਕੜਾਹ ਹੈ, ਮੈਂ ਚੈਲੰਜ ਹੈਗਾ ਮੇਰਾ। ਐਵੇਂ ਥੋੜ੍ਹਾ ਦੂਰੋਂ ਦੂਰੋਂ ਆ ਕੇ ਕਸਟਮਰ ਖਾਂਦੇ ਪਏ ਐ।
ਕਹਿੰਦੇ ਗੋਰੇ ਦਾ ਕੜਾਹ ਜਿਹਨੇ ਖਾਧਾ ਤੇ ਦੁਬਾਰਾ ਵੀ ਆਇਆ ਜੀ।
ਭਾਜੀ, ਦੁਨੀਆ ਕੈਨੇਡਾ, ਯੂਕੇ, ਪਤਾ ਨਹੀਂ ਕਿੱਥੋਂ ਕਿੱਥੋਂ ਦੁਨੀਆ ਆ ਰਹੀ ਭਾਜੀ।
ਪਾਗਲ ਤੇ ਨਹੀਂ ਬਣਾ ਰਹੇ ਕੁਝ ਹੋਰ ਤੇ ਨਹੀਂ ਖਵਾ ਰਹੇ?
ਮੈਂ ਕਿਹਾ ਨਹੀਂ ਨਹੀਂ ਭਾਜੀ, ਚੈਲੰਜ ਹੈਗਾ ਜੀ ਆਪਣਾ। ਪਿਓਰ ਦੇਸੀ ਘਿਓ, ਪਿਓਰ।
ਤੇ ਦੇਸੀ ਘਿਓ 'ਚ ਪ- ਕੀ ਕੀ ਪਾਉਂਦੇ ਹੋ ਇਸ ਕੜਾਹ 'ਚ?
ਇਹਦੇ ਵਿੱਚ ਕੜਾਹ ਦੇ ਵਿੱਚ ਹੈਗਾ ਇਹ ਗੁੜ, ਸੂਜੀ, ਡਰਾਈ ਫਰੂਟ। ਇਹ ਜਿਹੜਾ ਇਹ ਸੋਗੀ ਪਈ ਹੈ, ਇਹਨੂੰ ਰੇਸ਼ਮੀ ਮੇਵਾ ਕਹਿੰਦੇ। ਇਹ ਆਂਦਾ ਅਫਗਾਨ ਕਾਬਲ ਤੋਂ, ਨਾਲ ਡਰਾਈ ਫਰੂਟ ਦੇ ਨਾਲ ਦੇਸੀ ਘਿਓ। ਤੇ ਜਿਹੜਾ ਅਸੀਂ ਸਰਵ ਕਰਦੇ ਆ, ਪਿੱਤਲ ਦੀ ਪਰਾਤ 'ਚ ਕਰਦੇ ਪਏ ਆ। ਵੇਖੋ ਕਲੀ ਹੋਈ ਉੱਤੋਂ ਕੋ।
ਪਿੱਤਲ ਪਿੱਤਲ ਦੀ ਪਰਾਤ ਦਾ ਕੀ ਰਾਜ਼ ਹੈ ਜੀ?
ਪਿੱਤਲ ਦੀ ਪਰਾਤ ਦਾ ਜਾਇਕਾ ਵੱਖਰਾ ਹੈਗਾ ਭਾਜੀ। ਨਾਲ ਇਹਦੇ ਥੱਲੇ ਕੋਲਿਆਂ ਦਾ ਸੇਕ ਹੈ, ਇਹਦੇ ਥੱਲੇ ਅਸੀਂ ਕੋਲੇ ਯੂਜ਼ ਕਰਦੇ ਆ।
ਭਾਜੀ, ਕਿਤੇ ਵੀਡੀਓ 'ਚ ਨਾ ਇਦਾਂ ਹੋ ਜੇ, ਇਕੱਲਾ ਦੇਸੀ ਘਿਓ ਦਿਖਾਈ ਜਾਓ ਤੇ ਮੁੜ ਕੇ ਕੋਈ ਜੋ ਖਾਣ ਆਵੇ ਤਾਂ ਉਹਨੂੰ ਕੁਝ ਹੋਰ ਮਿਲ ਜੇ।
ਭਾਜੀ, ਸਾਨੂੰ ਇੰਨੇ ਪੁਰਾਣਾ, ਸਾਡੀ ਇੰਨੀ ਪੁਰਾਣੀ ਕਾਰਡ ਹੈ, ਪਤਾ ਨਹੀਂ ਸਾਡੇ ਗਾਹਕ ਜੀ ਦੇ ਬਹੁਤ ਪੁਰਾਣੇ ਹੈਗੇ ਆ।
ਕਹਿੰਦੇ ਗੋਰੇ ਦੀ ਕੜਾਹ ਦੀ ਸਮੈਲ ਘਰਾਂ 'ਚ ਜਾਂਦੀ ਹੈ।
ਤੇ ਐਵੇਂ ਥੋੜ੍ਹਾ ਦੁਨੀਆ ਉੱਠ ਕੇ ਆਂਦੀ ਹੈ।
ਕਹਿੰਦੇ ਗੋਰਾ ਕੜਾਹ ਵਾਲਾ ਮਸ਼ਹੂਰ ਹੈ।
ਸਭ ਪਰਮਾਤਮਾ ਦੀ ਕਿਰਪਾ, ਤੁਹਾਡੇ ਭਰਾਵਾਂ ਦੀ ਕਿਰਪਾ।
ਇਹਦਾ ਰਾਜ਼ ਕੀ ਹੈ, ਥੋੜਾ ਕਿਸੇ ਨੂੰ ਦੱਸ ਸਕਦੇ ਹੋ?
ਰਾਜ ਭਾਜੀ ਇਹੀ ਇਹ ਬਸ ਪਰਮਾਤਮਾ ਦੀ ਕਿਰਪਾ ਹੀ ਹੈ, ਰਾਜ ਕੋਈ ਨਹੀਂ ਹੈ, ਸਭ ਮਹਾਰਾਜ ਦੀ ਕਿਰਪਾ ਹੀ ਹੈ।
ਗਾਹਕ ਕਿੱਥੋਂ ਕਿੱਥੋਂ ਆਉਂਦੇ ਨੇ?
ਗਾਹਕ ਭਾਈ ਇਹ ਪਤਾ ਹੀ ਨਹੀਂ ਕਿੱਥੋਂ ਕਿੱਥੋਂ ਆਉਂਦੇ ਆ, ਸਾਨੂੰ ਨਹੀਂ ਪਤਾ, ਕੈਨੇਡਾ, ਆਸਟ੍ਰੇਲੀਆ, ਪਤਾ ਨਹੀਂ ਕਿੱਥੋਂ ਕਿੱਥੋਂ ਆਉਂਦੇ।
ਲੱਗਦਾ ਕੜਾਹ 'ਚ ਪਿਆਰ ਹੀ ਪਾਉਂਦੇ ਹੋ।
ਹਾਂਜੀ ਹਾਂਜੀ, ਇਹ ਸਭ ਗਾਹਕਾਂ ਦਾ ਪਿਆਰ ਹੈ।
ਕਹਿੰਦੇ ਕਿ ਇੱਥੇ ਤੁਸੀਂ ਬਚਾਉਂਦੇ ਕੁਛ ਨਹੀਂ, ਸਿਰਫ ਸੇਵਾ ਕਰ ਰਹੇ ਹੋ ਤੇ ਲੋਕਾਂ ਨੂੰ ਸਵਾਦ ਦੇ ਰਹੇ ਹੋ।
ਭਾਜੀ, ਸਾਨੂੰ ਪੈਸੇ ਕਮਾਉਣ ਦਾ ਨਹੀਂ ਹੈਗਾ, ਸਾਨੂੰ ਖਵਾਉਣ ਦਾ ਸ਼ੌਂਕ ਹੈਗਾ ਏ। ਪੈਸੇ ਕਮਾਉਣ ਦਾ ਸ਼ੌਂਕ ਨਹੀਂ ਰੱਖਿਆ ਹੋਇਆ।
ਭਾਜੀ, ਕਿੰਨੀ ਦੇਰ ਪੁਰਾਣੀ ਦੁਕਾਨ ਆਪਣੀ?
ਸਾਨੂੰ ਭਾਜੀ ਹੋ ਹੀ ਗਏ ਪੰਤਾਲੀ ਪੰਜਾਹ ਸਾਲ ਹੋ ਹੀ ਗਏ ਆ।
ਇਸ ਕੜਾਹ ਦਾ ਰਾਜ਼ ਲੋਕੀ ਕਹਿੰਦੇ ਕੀ ਨੇ ਜਦੋਂ ਖਾਂਦੇ ਨੇ?
ਇਹ ਕੜਾਹ ਦਾ ਰਾਜ ਹੈਗਾ, ਇਹ ਗੁੜ ਦਾ ਕੜਾਹ, ਗੁੜ ਦਾ ਤੇ ਬਿਨ ਭਾਗੋ ਨਹੀਂ ਹੈ ਜੁੜਦਾ।
ਮੇਨ ਕਿਹਾ ਕੀ ਜਾਂਦਾ ਜਦੋਂ ਲੱਭਣੀ ਹੋਵੇ ਦੁਕਾਨ?
ਦੁਕਾਨ ਹੈ, ਮੇਰਾ ਐਡਰੈਸ ਹੈਗਾ ਇਹ ਨਮਕ ਮੰਡੀ ਚੌਂਕ, ਨੀਅਰ ਹਨੂੰਮਾਨ ਮੰਦਿਰ। ਫੋਨ ਨੰਬਰ ਮੇਰਾ ਹੈਗਾ ਏ nine eight zero three four three six four eight zero.
ਭਾਜੀ, ਦੱਸ ਤੇ ਸਾਰਾ ਕੁਝ ਦਿੱਤਾ, ਵੀਡੀਓ 'ਚ ਨਾ ਕਿਤੇ ਦਿਖੇ ਤੇ ਦੁਬਾਰਾ ਕੁਝ ਹੋਰ ਦਿਖ ਜੇ।
ਮੈਂ ਕਿਹਾ ਭਾਈ ਚੈਲੰਜ ਆਪਣਾ ਭਾਜੀ।
ਕਿੰਨਾਂ ਨੂੰ?
ਸਾਰਿਆਂ ਨੂੰ।
ਤੇ ਜੇ ਚੈਲੰਜ ਗਲਤ ਹੋ ਗਿਆ?
ਚੈਲੰਜ ਗਲਤ ਹੋ ਗਿਆ ਤੇ ਭਾਜੀ ਅਸੀਂ ਵੇਚਣਾ ਬੰਦ ਕਰ ਦਾਂਗੇ।
ਚੈਲੰਜ ਕਰਤਾ ਤੁਸੀਂ ਹੁਣ
ਹਾਂਜੀ ਹਾਂਜੀ ਭਾਜੀ।
ਝੂਠ ਨਾ ਬੋਲਿਓ।
ਕੜਾਹ ਇੱਦਾਂ ਹੀ ਮਿਲੇਗਾ ਜੀ ਇਹ?
ਹਾਂਜੀ ਹਾਂਜੀ, ਬੱਚੇ ਨੂੰ ਵੀ, ਸਰ ਕਿਸੇ ਨੂੰ।
ਭਾਜੀ, ਇਹਦੇ ਉੱਪਰ ਦੇਸੀ ਘਿਓ ਬਹੁਤ ਤੈਰ ਰਿਹਾ।
ਹਾਂਜੀ ਹਾਂਜੀ, ਗਾਹਕ ਕਸਟਮਰ ਦੀ ਡਿਮਾਂਡ ਹੈ ਭਾਜੀ।
ਨਾਲ ਹੁੰਦਾ ਕੀ ਕੀ ਤੇ ਕਿੰਨੇ ਕੁ ਦਾ ਸਟਾਰਟਿੰਗ ਹੁੰਦਾ ਕੀ?
ਨਾਲ ਹੈਗੀ ਹੈ ਸਪੈਸ਼ਲ ਕਚੋਰੀ ਆਪਣੀ ਤੇ ਨਾਲ ਮੱਠੀ।
ਦਿਖਾਓਗੇ ਜੀ?
ਇਹ ਵੇਖੋ ਜੀ।
ਇਹ ਵੀ ਆਪ ਹੀ ਤਿਆਰ ਕਰਦੇ ਹੋ?
ਹਾਂਜੀ ਹਾਂਜੀ ਭਾਜੀ।
ਤੇ ਸਬਜ਼ੀ ਜੀ?
ਆਹ ਸਬਜ਼ੀ ਲੌਂਜੀ ਹੁੰਦੀ ਨਾਲ ਆਲੂਆਂ ਦੀ।
ਦਿਖਾਓਗੇ ਜੀ? ਭਾਜੀ, ਇਹ ਚ ਕੀ ਕੀ ਪਾਇਆ ਹੁੰਦਾ?
ਇਹਦੇ ਵਿੱਚ ਹੁੰਦੇ ਸੌਂਫ, ਮੇਥਰੇ, ਮਾਕੜੀਆਂ, ਇੰਬਲੀ, ਬੜਾ ਕੁਝ ਪਿਆ ਹੁੰਦਾ। ਤੇ ਕਚੋਰੀ ਵਿੱਚ ਸਟਫਿੰਗ ਹੁੰਦੀ ਸਾਡੀ ਦਾਲ ਦੀ, ਖੜੇ ਮਸਾਲੇ, ਹਿੰਗ, ਨਾਲ ਇਹ ਪੀਠੀ ਜਿਹਦੀ ਹੈਗੀ ਭੁੰਨ ਕੇ ਪਾਈ ਹੋਈ ਹੈ।
देना
ਨਾਮ ਕਿਸ ਤੋਂ ਜਾਣਿਆ ਜਾਂਦਾ ਵੈਸੇ ਤੁਹਾਨੂੰ?
ਮੇਰੀ ਫੂਡ ਕਾਰਟ ਦਾ ਨਾਂ ਹੈਗਾ ਇਹ ਗੋਰਾ ਪਹਿਲਵਾਨ।
ਗੋਰਾ ਪਹਿਲਵਾਨ, ਤੇ ਕਹਿੰਦੇ ਜਿਹਨੇ ਕੜਾਹ ਖਾਧਾ ਤੇ ਉਹ ਵੀ ਪਹਿਲਵਾਨ ਬਣ ਗਿਆ ਜੀ।
ਹਾਂਜੀ ਹਾਂਜੀ ਹਾਂਜੀ, ਪਹਿਲਵਾਨ ਬਣਾ ਕੇ ਭੇਜਾਂਗਾ।
ਅੱਛਾ, ਪਹਿਲਵਾਨ ਬਣਾ ਕੇ ਭੇਜੋਗੇ। ਕਹਿੰਦੇ ਸਵਾਦ ਬਹੁਤ ਹੁੰਦਾ ਗੋਰੇ ਦਾ ਕੜਾਹ ਖਾ ਕੇ।
ਹਾਂ ਭਾਜੀ, ਇਹ ਕਸਟਮਰ ਮੇਰੇ ਕੋਲ ਕੀ ਪੁੱਛਣਾ, ਇਹਨਾਂ ਨੂੰ ਪੁੱਛੋ, ਇਹ ਜਿਹਦੇ ਖਲੋਤੇ ਇਹ।
ਭਾਜੀ, ਦੇਸੀ ਘਿਓ ਤੈਰਦਾ ਪਿਆ ਵਾ।
देना भाजी, एक कड़ा देना तो दो कचौड़ी
ਹਾਂਜੀ ਹਾਂਜੀ, ਆ ਵੇਖੋ ਭਾਜੀ।
ਤਾਂ ਦੇਸੀ ਘਿਓ ਪਲੇਟ 'ਚ ਜਾਂਦਾ ਜਿੰਨੂੰ ਜਾਂਦਾ ਜੀ।
ਹਾਂਜੀ ਹਾਂਜੀ,
दो कचौड़ी दे दो, एक दे दो।
ਭਾਜੀ, ਗਾਹਕ ਤੇ ਨੀ ਨਾਰਾਜ਼ ਹੁੰਦਾ ਕਦੀ?
ਗਾਹਕ ਸਾਰੇ ਖੁਸ਼ ਹੋ ਕੇ ਭੇਜੀ ਦੇ ਮਹਾਰਾਜ, ਬੱਚਾ ਵੀ ਆਏ, ਬੁੱਢਾ ਵੀ ਆਏ, ਜਿਹੜਾ ਮਰਜ਼ੀ ਆਏ।
ਕਹਿੰਦੇ ਤੁਹਾਡਾ ਰੇਟ ਬਹੁਤ ਸਸਤਾ ਨਾਲੇ,
ਹਾਂਜੀ ਹਾਂਜੀ ਭਾਜੀ, ਅਸੀਂ ਪੈਸੇ ਕਮਾਉਣ ਦਾ ਨਹੀਂ ਸੋਚਿਆ, ਅਸੀਂ ਖਵਾਉਣ ਦਾ ਸੋਚਿਆ ਹੈ।
ਤੇ ਘਾਟਾ ਨਹੀਂ ਪਊਗਾ?
ਸਭ ਮਹਾਰਾਜ ਦੀ ਕਿਰਪਾ, ਘਾਟਾ ਨਹੀਂ ਪੈਂਦਾ। ਜਿੱਥੇ ਮਹਾਰਾਜ ਦੀ ਕਿਰਪਾ ਹੋਵੇ ਨਾ, ਉੱਥੇ ਘਾਟਾ ਨਹੀਂ, ਉੱਥੇ ਵਾਧਾ ਹੀ ਪੈਂਦਾ।
ਭਾਜੀ, ਜੇ ਕਿਸੇ ਨੇ ਕੜਾਹ ਖਾਣਾ ਹੋਵੇ ਤੇ ਆਪਣੀ ਦੁਬਾਰਾ ਲੋਕੇਸ਼ਨ ਦੱਸ ਦਿਓ ਜੀ।
ਲੋਕੇਸ਼ਨ ਮੇਰੀ ਹੈਗੀ ਹੈ ਹਨੂੰਮਾਨ ਮੰਦਿਰ, ਨਮਕ ਮੰਡੀ ਚੌਂਕ। ਫੋਨ ਨੰਬਰ ਮੇਰਾ ਹੈਗਾ ਜੀ nine eight zero three four three six four eight zero. ਤੇ ਆਓ ਤੇ ਜ਼ਰੂਰ ਵਿਜ਼ਿਟ ਕਰੋ।
ਇੱਕ ਵਾਰੀ ਕਹਿੰਦੇ ਆਓਗੇ ਤੇ ਦੁਬਾਰਾ ਖਾ ਕੇ ਫੇਰ ਆ,
ਦੁਬਾਰਾ ਕੀ ਇੱਥੇ ਹੀ ਰਹੇਗਾ ਬੰਦਾ, ਦੁਬਾਰਾ ਕਿਤੇ ਜਾਂਦਾ ਨਹੀਂ।
ਤੇ ਘਰਾਂ 'ਚ ਸਮੈਲ ਖਾ ਕੇ ਲੈ ਆਉਂਦੀ ਗੋਰੇ ਦੇ ਕੜਾਹ।
ਹਾਂਜੀ ਹਾਂਜੀ ਭਾਜੀ।
ਕੜਾਹ ਚਾਲੀ ਦਾ ਕੜਾਹ ਵਾਦੇ ਮੇਰਾ।
हम दिल्ली से आए हैं, स्पेशली हमने वीडियो देखा था तो हमें अच्छा लगा, लेकिन आज हमने पहली बार ही टेस्ट किया है तो we really like the taste। Taste अच्छा है और सब कुछ अच्छे से डला हुआ है, घी भी है, ड्राई फ्रूट्स भी हैं और ऑथेंटिक टेस्ट है।
दोबारा भी आओगे?
बिल्कुल आएंगे जी।
हाँ जी, बिल्कुल आएंगे जी। हमें हम पैक करवा कर भी अपने घर बच्चे के लिए और अपने फैमिली के लिए लेकर जा रहे हैं।
Amritsar से दिल्ली लेकर जा रहे हो?
हाँ जी, हाँ जी।
हाँ जी।
तो वीडियो में तो लगता है कई कई बार कोई और चीज़ देता है, लेकिन खाकर कैसा लगा आपको?
नहीं, खाकर अच्छा टेस्ट है। We really like the taste, तभी हम पैक करके लेके जा रहे हैं अपनी फैमिली के लिए बैक होम।
दिल्ली से स्पेशली कढ़ाई खाने आए थे?
हाँ जी, इधर स्पेशली कड़ाह खाने आए।
हाँ, इधर स्पेशली कड़ा कड़ा खाने आए हैं, मत्था टेका तो अब हम इधर आए हैं कड़ा खाने।
देसी घी में बना है?
जी हाँ, बिल्कुल देसी घी का है, ड्राई फ्रूट्स भी डले हुए हैं।
ਭਾਜੀ, ਜਿੰਨੇ ਕਹਿੰਦੇ ਗੋਰੇ ਦਾ ਕੜਾਹ ਖਾਧਾ ਤੇ ਦੁਬਾਰਾ ਵੀ ਆਇਆ, ਕੀ ਗੱਲ ਹੈ ਇਹਨਾਂ ਦੇ ਕੜਾਹ ਦੀ, ਕੀ ਗੱਲ ਹੈ?
ਭਾਜੀ, ਕੜਾਹ ਖਾਓਗੇ ਪਤਾ ਲੱਗੇਗਾ ਟੇਸਟ ਦਾ, ਬਹੁਤ ਟੇਸਟ ਕੜਾਹ ਇਹਨਾਂ ਦਾ। ਇੱਕ ਵਾਰੀ ਖਾਓਗੇ ਦੁਬਾਰਾ ਦੁਬਾਰਾ ਖਾਣ ਆਓਗੇ।
ਕਹਿੰਦੇ ਘਰਾਂ 'ਚ ਸਮੈਲ ਆ ਜਾਂਦੀ ਹੈ।
ਮੈਂ ਕਹਿੰਦਾ ਬਹੁਤ ਜ਼ਿਆਦਾ ਬਹੁਤ ਟੇਸਟੀ ਕੜਾਹ ਜੀ, ਅਸੀਂ ਡੇਲੀ ਖਾਂਦੇ ਆ ਜੀ ਇਹਨਾਂ ਕੋਲ ਆ ਕੇ।
ਡੇਲੀ ਆ ਕੇ?
ਹਾਂਜੀ ਭਾਜੀ।
ਕਹਿੰਦੇ ਜਿਹਨੇ ਕੜਾਹ ਖਾਧਾ ਉਹ ਭਲਵਾਨ ਬਣ ਗਿਆ ਜੀ।
ਆਪਾਂ ਸ਼ਹੀਦਾਂ ਸਾਹਿਬ ਤੋਂ ਮੱਥਾ ਟੇਕ ਕੇ ਆਈਦਾ, ਉਸ ਤੋਂ ਬਾਅਦ ਇਹਨਾਂ ਕੋਲ ਹੀ ਆਈਦਾ ਸਿੱਧਾ ਕੜਾਹ ਕੜਾਹ ਖਾਣ ਵਾਸਤੇ।
ਕੜਾਹ ਖਾਣ ਆਉਂਦੇ ਹੋ?
ਹਾਂਜੀ ਭਾਜੀ।
ਟੇਸਟੀ ਬਹੁਤ ਹੁੰਦਾ।
ਮੈਂ ਕਹਿੰਦਾ ਖਾਓਗੇ ਯਾਦ ਕਰੋਗੇ।
ਕਿੱਥੇ ਹੈ ਦੁਕਾਨ ਇਹ?
ਇਹ ਭਾਜੀ ਨਮਕ ਮੰਡੀ ਨੀਅਰ ਹਨੂੰਮਾਨ ਮੰਦਿਰ ਚੌਂਕ ਦੇ ਵਿੱਚ ਦੁਕਾਨ ਆ ਜੀ ਇਹਨਾਂ ਦੀ।
ਕਿੰਨੇ ਦਾ ਖਾਂਦੇ ਹੋ ਰੋਜ਼?
ਭਾਜੀ ਤੀਹ ਦਾ ਖਾ ਲਈਦਾ, ਪੰਜਾਹ ਦਾ ਖਾ ਲਈਦਾ, ਇਹਨਾਂ ਕੋਲ ਵੀਹ ਦਾ ਲਓਗੇ ਵੀਹ ਦਾ ਵੀ ਦੇ ਦਿੰਦੇ ਤੁਹਾਨੂੰ। ਬੱਚੇ ਨੂੰ ਕਿਸੇ ਨੂੰ ਨਹੀਂ ਮਨਾ ਕਰਦੇ ਆ।
ਕਹਿੰਦੇ ਸੇਵਾ ਕਰ ਰਹੇ ਆ ਦੇਸੀ ਘਿਓ ਖਾ ਕੇ।
ਮੈਂ ਕਹਿੰਦਾ ਵਾਕਈ ਜੀ ਵਾਕਈ ਸੇਵਾ ਕਰ ਰਹੇ ਆ ਜੀ ਇਹ।
ਕਹਿੰਦੇ ਕਮਾ ਨਹੀਂ ਕੁਛ ਵੀ ਰਹੇ।
ਕਮਾ ਨਹੀਂ ਕੁਛ ਰਹੇ, ਵਾਕਈ ਸੇਵਾ ਕਰ ਰਹੇ ਆ ਜੀ ਇਹ।